ਅ ਮੇਰੀਆਂ ਚਾਰ ਮੇਨ ਇਸ਼ੂਸ ਸਿੱਗਿਆ ਸਭ ਤੋਂ ਵੱਡੀ ਗੱਲ ਇਹ ਸੀਗੀ ਕਿ ਚੰਡੀਗੜ੍ਹ ਦੇ ਆਸ-ਪਾਸ ਵਾਲੀ ਜਿਹੜੀ ਜ਼ਮੀਨ ਹੈ ਜਿਹੜੀ ਸ਼ਿਵਾਲਿਕ ਰੇਂਜ ਹੈ ਉਸ ਤੇ ਕਿੰਨੇ ਸਾਲਾਂ ਤੋਂ ਕਿੰਨੀਆਂ ਸਰਕਾਰਾਂ ਆਈਆਂ ਹਰ ਬੰਦੇ ਨੇ ਜਾ ਕੇ 10000 ਗਜ਼ 5000 ਗਜ਼ ਬਾਉਂਡਰੀ ਵਾਲ ਕੀਤੀ ਆ ਕੇ ਬੈਠੇ ਬੈਠੇ ਰਹੇ ਇਲੀਗਲੀ ਬੈਠੇ ਰਹੇ ਕਿਉਂਕਿ ਸਰਕਾਰੀ ਲੈਂਡ ਹੈ ਉਹਦੀ ਰਜਿਸਟਰੀ ਨਹੀਂ ਹੋ ਸਕਦੀ ਹੁਣ ਕਮਾਲ ਦੀ ਗੱਲ ਇਹ ਹੋਈ ਵੀ ਜਿਹੜੀ ਗੱਲ ਪਿੱਛੇ ਨਰਜੋਤ ਸਿੱਧੂ ਨੂੰ ਲੋਕਲ ਬਾਡੀਜ਼ ਡਿਪਾਰਟਮੈਂਟ ਤੋਂ ਉਤਾਰਿਆ ਗਿਆ ਕਿਉਂਕਿ ਉਹ ਇਸ ਗੱਲ ਨੂੰ ਨਹੀਂ ਮੰਨਿਆ ਉਹਨਾਂ ਨੇ ਜਸਟਿਸ ਕੁਲਦੀਪ ਸਿੰਘ ਤੇ ਚੰਦਰਸ਼ੇਖਰ ਜੀ ਦੀ ਡਿਊਟੀ ਲਗਾਈ ਕਿ ਤੁਸੀਂ ਸਟੱਡੀ ਕਰੋ ਕਿਹਦੀ ਕਿਹਦੀ ਜ਼ਮੀਨ ਹੈ ਇਹ ਕਾਲਜ ਜੀ ਤੇ ਕੀ ਫਰਕ ਪੈ ਰਿਹਾ ਹੈ ਇਹ ਲੋਕ ਕਿਵੇਂ ਇੱਥੇ ਘਰ ਪਾ ਰਹੇ ਆ ਜਦੋਂ ਕਿ ਇਹ ਮੇਰੀਆਂ ਕਿਤਾਬਾਂ 'ਚ ਤਬੂਹ ਨਹੀਂ ਰਿਹਾ ਇਹ ਤਾਂ ਸਾਰੀ ਅੰਡਰ ਲੈਂਡ ਪ੍ਰੋਟੈਕਸ਼ਨ ਐਕਟ ਆਂਦੀ ਹੈ ਉਹ ਜ਼ਮੀਨ 'ਚ ਜਾ ਕੇ ਇੱਕ ਕਿਲੇ ਕਿਨੇ ਪਾਲੇ ਐਂਡ ਅੱਜ ਇਹ ਸਾਡੀ ਭਗਵੰਤ ਮਾਨ ਦੀ ਸਰਕਾਰ ਕਹਿ ਰਹੀ ਹੈ ਕਿ ਮੈਂ ਇਹਨੂੰ ਰੈਗੂਲਰਾਈਜ਼ ਕਰ ਦੂੰਗਾ ਮਤਲਬ 댓 ਮੀਨਸ ਤੁਸੀਂ ਰਜਿਸਟਰੀ ਅਲਾਉ ਕਰ ਰਹੇ ਹੋ ਮਤਲਬ ਫਿਰ ਮੇਰੇ ਪੰਜਾਬ ਦੇ ਬਾਕੀ ਲੋਕਾਂ ਨੂੰ ਵੀ ਦੋ ਨਾ ਅਸੀਂ ਵੀ ਦਬ ਲੈਨੇ ਆ ਸਰਕਾਰੀ ਜ਼ਮੀਨਾਂ ਤੇ ਸਾਨੂੰ ਵੀ ਰੈਗੂਲਰਾਈਜ਼ ਕਰ ਦੋ ਗਰੀਬਾਂ ਨੂੰ ਰੈਗੂਲਰਾਈਜ਼ ਕਰੋ ਗਰੀਬਾਂ ਦੇ ਤੁਸੀਂ ਜੁੱਤੀਆਂ ਮਾਰਦੇ ਹੋ ਛੱਡੋ ਜਗਾ ਤੁਸੀਂ ਝੁੱਗੀ ਨਹੀਂ ਪਾਣ ਦਿੰਦੇ ਕਿਸੇ ਨੂੰ ਫਿਰ ਕਹਿੰਦਾ ਹੈ ਇੱਕ ਇੱਕ ਕੋਲ ਤੋਂ ਕੱਟ ਵਾਲੀਆਂ ਇਲੀਗਲ ਐ ਉਹਨਾਂ ਨੂੰ ਚੱਕੋ 10000 ਏਕੜ 5000 ਏਕੜ ਵਾਲੀ ਲੀਗਲ ਲੈਂਡ ਐ ਮੇਰੇ ਨਾਲ ਚਲੋ ਮੈਂ ਕਿਖਾਨੀ ਆ ਇੰਨੀ ਇਲੀਗਲ ਉਹ ਹੋਈ ਐ ਸਨੇਕਸ ਐਮ ਐਸ ਪੀਸਸ ਇੱਕ ਇੱਕ ਸਪੀਸਿਸ ਦਾ ਸਟੱਡੀ ਕੀਤਾ ਉਹ ਤੇ ਕਿਹੜਾ ਕਿਹੜਾ ਜਾਨਵਰ ਐ ਪੂਰੀ ਡਿਟੇਲ ਦੇ ਕਿ ਆਈਆਂ ਗਵਰਨਰ ਸਾਹਿਬ ਨੇ ਮੈਨੂੰ ਅਸ਼ੂਰ ਕੀਤਾ ਕਿ ਸਾਰੀ ਰਿਪੋਰਟ ਨੂੰ ਫੋਲੋ ਅਪ ਕਰਨਗੇ ਇੱਕ-ਇੱਕ ਕਾਗਜ਼ ਮੈਂ ਉਹਨਾਂ ਨੂੰ ਸੌਂਤਾ ਕਿਨੇ ਕਿਨੇ ਕਿਵੇਂ ਕੇਸ ਪਾਇਆ ਐਂਡ ਅਸੀਂ ਇਹ ਕਿਸੇ ਹਾਲਤ ਦੇ ਵਿੱਚ ਹੁਣ ਨਹੀਂ ਦਵਾਂਗੇ ਕਿਉਂਕਿ ਇਹ ਸਰਕਾਰ ਤੇ ਬਰڈن ਹੈ ਲੋਕਲ ਬਾਡੀਜ਼ ਡਿਪਾਰਟਮੈਂਟ ਜਦੋਂ ਇਹ ਰਜਿਸਟਰੀ ਅਲਾਉ ਕਰਦੇ ਆ ਤਾਂ ਮਤਲਬ ਕੀ ਹੈ ਸਾਡਾ ਲੋਕਲ ਬਾਡੀਜ਼ ਡਿਪਾਰਟਮੈਂਟ ਸਾਡੇ ਪੰਜਾਬ ਦੇ ਲੋਕਾਂ ਦਾ ਇਕੱਠਾ ਕੀਤਾ ਹੋਇਆ ਪੈਸਾ ਉਹਦੇ ਨਾਲ ਇਹ ਚੋਰਾਾਂ ਦੀ ਸੜਕਾਂ ਬਣਨਗੀਆਂ ਸੀਵਰੇਜ ਪਏਗਾ ਸਟਰੀਟ ਲਾਈਟਾਂ ਲੱਗਣਗੀਆਂ ਇਹ ਹਰ ਪੰਜਾਬੀ ਦੀ ਜੇਬ ਚੋਂ ਕੱਟ ਕੇ ਹਰ ਪੰਜਾਬੀ ਦੀ ਜੀਬ ਜੋ ਕੱਟ ਕੇ ਇੱਥੇ ਡਿਵੈਲਪਮੈਂਟ ਕੀਤੀ ਜਾਊਗੀ ਕਿਹਦੇ ਲਈ ਚੋਰਾਂ ਲਈ ਮੇਰੀ ਗਊਚਰ ਭੂਮੀ ਹੈ ਸਵਾ ਲੱਖ ਏਕੜ ਤੁਸੀਂ ਰੋਜ਼ ਇਹ ਸ਼ੂਟ ਹਾਨਿਓ گاਵਾਂ ਨੂੰ ਮਾਰ ਦੋ ਕੁੱਤੇ ਚੱਕ ਲੋ ਸਵਾ ਲੱਖ ਏਕੜ ਦੀ ਫਾਈਲ ਮੇਰੇ ਕੋਲ ਗਊਚਰ ਭੂਮੀ ਦੀ ਹੈ ਕਾਊਸਸ ਤੁਸੀਂ ਇਕੱਠਾ ਕਰਦੇ ਹੋ ਤੁਸੀਂ ਗਾਂ ਸਵਾ ਲੱਖ ਤੋਂ ਜ਼ਿਆਦਾ ਗਾਂ ਪੰਜਾਬ ਚ ਬਾਹਰ ਨਹੀਂ ਫਿਰਦੇ ਹੈਨਾ ਇੱਕ ਗਾਂ ਦਾ ਮਤਲਬ ਹੈ ਕਿ ਇੱਕ ਗਾਂ ਇੱਕ ਏਕੜ ਦੀ ਮਾਲਕਨ ਹੈ ਤੁਸੀਂ ਗਊਚਰ ਭੂਮੀ ਨਹੀਂ ਕਰ ਸਕਦੇ ਤੁਸੀਂ ਗਊਚ ਗਊਚਰਾਣ ਭੂਮੀ ਹੈ ਬਹੁਤ ساری দান ਕੀਤੀਆਂ ਰਾਜੇ ਮਹਾਰਾਜਿਆਂ ਦੀ ਜਗ੍ਹਾ ਜਿਹੜੀਆਂ ਗਾਵਾਂ ਲਈ ਹੈ ਮੈਂ ਉੱਥੇ ਕੁੱਤੇ ਲੈ ਜੂਗੀ ਪਰ ਤੁਸੀਂ ਮੈਨੂੰ ਉਹ ਜਗ੍ਹਾ ਤਾਂ ਦੋ ਮੇਰੀ 7 ਲੱਖ ਏਕੜ ਮੈਂ ਆਪੇ ਚਾਰਾ ਪਾਦਾਂਗੇ ਪੰਜਾਬ ਦੇ ਲੋਕ ਬਹੁਤ ਦਿਲਖੁਸ਼ ਨੇ ਕਿਉਂ ਸੜਕਾਂ ਤੇ ਰੋਜ਼ ਐਕਸੀਡੈਂਟਸ ਹੁੰਦੇ ਆ ਜਦੋਂ ਸਾਡੀ ਲੈਂਡ ਸਾਨੂੰ ਦੇ ਦਿਓ ਸਾਡੀਆਂ ਗਾਵਾਂ ਸੀ ਲੈ ਜਾਵਾਂਗੇ ਸੋ ਇੱਕ ਤਾਂ ਲੈਂਡ ਹੈ ਇਹ ਜਿਹੜਾ ਵੇਚ ਰਿਹਾ ਇਹ ਪਿੰਡਾਂ ਦੀ ਹੁਣ ਲੈਂਡ ਹੈ ਅਸੀਂ ਪਿੰਡਾਂ ਨੇ ਰੋਲਾ ਪਾ ਲਿਆ ਬਈ ਅਸੀਂ ਐਸੀ ਪਿੰਡ ਅਰਾਊਂਡ ਐਕਵਾਇਰ ਕਰ ਰਹੇ ਹਾਂ ਜੀ ਕਿਉਂ ਐਕਵਾਇਰ ਕਰ ਰਹੇ ਹਾਂ ਪਿੰਡਾਂ ਦੇ ਪਿੰਡ ਬੈਠੇ ਆ ਤੁਸੀਂ ਕੋਲ ਹੁੰਦੀ ਉਹਨਾਂ ਨੂੰ ਜਾੜ ਕੇ ਡਿਵੈਲਪ ਕਰਨ ਵਾਲੇ ਤੇ ਡਿਵੈਲਪਮੈਂਟ ਚਾਰਜਸ ਲੈਣ ਵਾਲੇ ਸਰਕਾਰ ਨੂੰ ਤੁਹਾਨੂੰ ਹੋਰ ਜਗ੍ਹਾ ਨਹੀਂ ਹੈ ਉਹ ਜਿਹੜੀ ਲੈਂਡ ਹੈ ਉਸ ਤੇ ਮੇਰੇ ਕੋਲ 80000 ਕਰੋੜ ਦਾ ਨਿਵੇਸ਼ ਹੈ ਨਵਜੋਤ ਸਿੰਘ ਜਦੋਂ ਲੋਕਲ ਬਾਡੀਜ਼ ਦੇ ਮੰਤਰੀ ਸੀ ਦੋ ਫੈਨ ਸਿਟੀਆਂ ਆਈਆਂ ਦੋ ਕਲਿਨਰੀ ਯੂਨੀਵਰਸਿਟੀਆਂ ਆਈਆਂ ਸਤਗੁਰੂ ਨੂੰ ਮਿਲੇ ਸਤਗੁਰੂ ਜੀ ਕਹਿੰਦੇ ਮੈਂ ਸਟੀਲ ਦੀ ਮੂਰਤੀ ਬਣਾਉਂਗਾ ਸ਼੍ਰੀ ਰਵੀਸ਼ੰਕਰ ਜੀ ਨੂੰ ਮਿਲੇ ਉਹ ਕਹਿੰਦੇ ਮੈਂ ਹੈਲਥ ਐਂਡ ਵੈਲਨੈਸ ਸੈਂਟਰਸ ਖੋਲੂੰਗਾ ਜਿਹੜੇ ਇਹ ਕਾਲਜ ਜੀ ਦੇ ਨਾਲ ਆਪਣੀ ਮੈਚ ਕਰਨਗੇ ਫਿਰ ਡਿਜ਼ਨੀ ਹੋਲਡ ਤਿਆਰ ਹੈ ਆਨ ਨੂੰ ਅਰੇ ਫਿਰ ਸਰਕਾਰ ਕਰੇ ਨਾ ਸਰਕਾਰੀ ਕੰਮ ਸਾਡੇ ਕੋਲ ਤਾਂ ਸਭ ਕੁਝ ਤਿਆਰ ਬੈਠਾ ਹੈ ਤੇ ਸਰਕਾਰ ਉਹਦੇ ਰੈਵਨਿਊ ਕਮਾਵੇ ਤਾਂ ਉਹ ਪੰਜਾਬ ਦੇ ਲੋਕਾਂ ਦਾ ਕਰਜ਼ਾ ਤਾਂ ਅਸੀਂ ਇੰਨੀ ਕਿ ਲੈਂਡ ਚੋਂ ਕਢ ਲਾਂਗੇ ਕਿਉਂਕਿ ਉੱਥੇ 50 ਕਰੋੜ ਨੂੰ ਇੱਕ ਕਿਲਾ ਹੈ ਇਹਨਾਂ ਤੋਂ ਪੈਸੇ ਲਓ ਰਜਿਸਟਰੀ ਕਰਾਨੀ ਹੈ ਤਾਂ ਸਰਕਾਰ ਰਜਿਸਟਰੀ ਕਰਾਓ ਪਰ ਇਹਨਾਂ ਨੂੰ ਕਿਉਂ ਦਓ ਓਪਨ ਉਸਟ ਕਰੋ ਨਾ ਤੁਸੀਂ ਇਹਨੂੰ ਡਿਵੈਲਪ ਕਰੋ ਐਂਡ ਇੰਟਰਨੈਸ਼ਨਲ 골ਫ ਵਾਲੇ ਆਨ ਵਾਲਾ ਆਣਾ ਚਾਹੁੰਦੇ ਆ ਕਿ ਇੱਥੇ 골ਫ ਕੋਰਸ ਕਰੋ ਤੰਬੂ ਲਾਓ ਅਸੀਂ ਜਾਨਵਰ ਛੱਡਾਂਗੇ ਤੇ ਜ਼ੂ ਬਣਾਓ ਇਹਨਾਂ ਕੁਛ ਬਣਾਨ ਨੂੰ ਉਹਦੇ ਰੇਵਨਿਊ ਆ ਬਾਹਰ ਕੀ ਹੈ ਤੁਸੀਂ ਬਾਰੀਆਂ ਕੰਟਰੀਜ਼ ਜਾਂਦੇ ਹੋ ਤੁਹਾਡੇ 20 ਪਾਉਂਡ 30 ਪਾਉਂਡ 40 ਪਾਉਂਡ ਇੱਕ ਇੱਕ ਚੀਜ਼ ਲਈ ਲੱਗਦਾ ਇੱਕ ਚੀਜ਼ ਦੇਖਣ ਲਈ ਸਾਡੇ ਕੋਲ ਬਣੀ ਬਣਾਈ ਚੀਜ਼ ਹੈ ਅਸੀਂ ਉਹ ਉਹ ਰੇਵਨਿਊ ਨੂੰ ਲੂਜ਼ ਕਰ ਰਹੇ ਹਾਂ ਦੂਜੀ ਮੇਰੀ ਗੱਲ ਸਿਗੀ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਇੰਨੀ ਬੁਰੀ ਹੋ ਗਈ ਜਿਹੜੀ ਗਵਰਨਰ ਸਾਹਿਬ ਨੇ ਕਿਹਾ ਮੈਂ ਮੋਦੀ ਜੀ ਇਹੀ ਮੇਰੀ ਮੀਟਿੰਗ ਮੋਦੀ ਜੀ ਨੇ ਅਮਿਤ ਚਾਜੀ ਨਾਲ ਫਿਕਸ ਕਰਵਾਤੀ ਹੈ ਕਿਉਂਕਿ ਇਹੀ ਮੇਲ ਮੇਰੀ ਮੋਦੀ ਜੀ ਕੋਲ ਗਈ ਸੀਗੀ ਉਹਨਾਂ ਨੇ ਮੈਨੂੰ ਆਉਣ ਵਾਲੇ ਦਿਨਾਂ 'ਚ ਕਿਹਾ ਤਾਂ ਮੈਂ ਤੁਹਾਨੂੰ ਟਾਈਮ ਦਊਂਗਾ ਉਹਦੇ ਵਿੱਚ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ ਜਿਹੜੀਆਂ ਫਿਰੋਤੀਆਂ ਮੰਗ ਰਹੇ ਆ ਬਿਜ਼ਨਸਮੈਨ ਡਰੇ ਹੋਏ ਆ ਘਰਾਂ 'ਚ ਵੜੇ ਹੋਏ ਆ ਕਿਤੇ ਵੀ ਕਤਲ ਹੋ ਰਿਹਾ ਪਤਾ ਹੀ ਨਹੀਂ ਕਿ ਕਤਲ ਕਿਉਂ ਹੋਇਆ ਇੱਕ ਤਾਂ ਪਤਾ ਹੁੰਦਾ ਕਿ ਉਹ ਦੁਸ਼ਮਣੀ ਹੈ ਇੱਕ ਹੁੰਦਾ ਕਿ ਤੁਹਾਨੂੰ ਬੈਠੇ-ਬੈਠੇ ਫੋਨ ਆ ਰਿਹਾ ਏਨੇ ਲੱਖ ਦੇ ਜਾ ਨਹੀਂ ਦੇ ਰਿਆ ਤੁਹਾਡਾ ਬੱਚਾ ਚੱਕ ਲਿਆ ਤੁਹਾਡਾ ਬੱਚਾ ਮਾਰਤਾ ਰੇਪ ਹੋ ਗਿਆ ਪੁਲਿਸ ਜਾਂਦੀ ਹੈ ਪਤਾ ਹੀ ਨਹੀਂ ਕੁੜੀ ਦਾ ਰੇਪ ਹੋ ਗਿਆ ਪੁਲਿਸ ਵਾਲੇ ਤੇ ਘਰ ਬੈਠੀਏ ਪੁਲਿਸ ਕਿੰਨੀ ਅੰਦਰ ਤਾਂ ਹੈ ਨਹੀਂ ਕੁਝ ਆਮ ਲੋਕ ਜੇ ਆਮ ਲੋਕ ਆਪਣੇ ਹੱਥ ਚ ਲੈ ਕੇ ਆਗੇ ਨਾ ਲੋ ਨੂੰ ਇੱਥੇ ਲਾਅ ਐਂਡ ਆਰਡਰ ਤਬਾਹ ਹੋ ਜੂਗਾ ਜੇ ਆਮ ਪੰਜਾਬੀ ਖੜਾ ਉੱਠ ਗਿਆ ਨਾ ਪੁਲਿਸ ਦੇ ਖਿਲਾਫ ਜੋ ਅੱਜ ਉੱਠਿਆ ਹੋਇਆ ਪੁਲਿਸ ਦੇ ਖਿਲਾਫ ਤਾਂ ਇਥੇ ਅਸੀਂ ਜੀਨ ਜੋਗੇ ਨਹੀਂ ਰਹਿਣਾ ਪੰਜਾਬ ਦੇ ਵਿੱਚ ਥਰਡ ਮੇਰੀ ਇਸ਼ੂ ਇਹਨਾਂ ਨੇ ਆਲਰੇਡੀ ਸੋਲਵ ਕਰਤੀ ਮੈਂ ਟਾਈਮ ਅੰਜੈਸੀ ਪੰਜਾਬ ਯੂਨੀਵਰਸਿਟੀ ਦੇ ਬੱਚਿਆਂ ਲਈ ਉਹ ਮੇਰੀ ਅਮਿਤ ਸ਼ਾ ਜੀ ਤੋਂ ਸੋਲਵ ਹੋ ਗਈ ਸਿੰਡੀਕੇਟ ਵੱਲੋਂ ਉਹ ਸਿੰਡੀਕੇਟ ਇਲੈਕਸ਼ਨਸ ਕਰਾਏਗੀ ਪੰਜਾਬ ਯੂਨੀਵਰਸਿਟੀ ਦੀ ਉਹ ਮੈਂ ਇਹਨਾਂ ਦਾ ਧੰਨਵਾਦ ਕੀਤਾ ਇਹਨਾਂ ਨੇ ਮੇਰਾ ਨੋਟ ਫੋਰਵਰਡ ਕੀਤਾ ਮੋਦੀ ਜੀ ਕੋਲ ਨੋਟ ਗਿਆ ਅਮਿਤ ਸ਼ਾ ਜੀ ਨੇ ਇਹਦਾ ਪੁਆਇੰਟ ਲਿਤਾ ਮੈਂ ਕਿਹਾ ਡੋਨਟ ਡਿਸਟਰਬ ਪੰਜਾਬ ਪੰਜਾਬ ਬਹੁਤ ਸੈਂਸਿਟਿਵ ਹੈ ਤੁਸੀਂ ਹਜੇ ਚੰਡੀਗੜ੍ਹ ਨੂੰ ਵੀ ਛੱਡੋ ਪਲੀਜ਼ ਪੰਜਾਬੀਆਂ ਚ ਤੁਸੀਂ ਲੜਾਈਆਂ ਨਾ ਪਵਾਓ ਅਸੀਂ ਸੜਕਾਂ ਤੇ ਆ ਜਾਾਂਗੇ ਅਸੀਂ ਮਰਨ ਵਾਲੇ ਸਾਨੂੰ ਮਰਨ ਤੋਂ ਡਰ ਨਹੀਂ ਲੱਗਦਾ ਪੰਜਾਬੀ ਖੂਨ ਹੀ ਅੱਟ ਹੈ ਅਸੀਂ ਚੰਡੀਗੜ੍ਹ ਕਿਸੇ ਹਾਲਤ ਚ ਪੰਜਾਬ ਨੂੰ ਪੰਜਾਬ ਤੋਂ ਅਲੱਗ ਨਹੀਂ ਹੋਣ ਦੇਣਾ ਸੋ ਪਲੀਜ਼ ਇਹਦੇ ਬਾਰੇ ਨਾ ਸੋਚੋ ਚੌਥੀ ਮੇਰੀ ਮੰਗ ਸੀਗੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ 35 ਤਿੰਨ ਸੌ 50 ਆ ਸ਼ਹੀਦੀ ਦਿਵਸ ਚੱਲ ਰਿਹਾ ਸੀਗਾ ਮੈਂ ਚਾਹਨੀ ਆ ਸਾਰੀ ਦੁਨੀਆ ਚ ਉਹਨਾਂ ਦੀ ਇੰਨੀ ਫੋਲੋਇੰਗ ਹੈ ਕਿ ਨਿਊ ਦਿੱਲੀ ਦਾ ਜਿਹੜਾ ਰੇਲਵੇ ਸਟੇਸ਼ਨ ਹੈ ਉਹਨਾਂ ਦੇ ਨਾਮ ਤੇ ਲਿਖਿਆ ਜਾਏ ਨਾਮ ਤੇ ਹੋ ਜੇ ਤਾਂ ਕਿ ਜਿਹੜੇ ਬੱਚੇ ਹੈ ਦਿੱਲੀ ਤੋਂ ਲੈ ਕੇ ਅਗਿਆਨ ਨਾਰਥ ਇੰਡੀਆ ਕੁਮਨ ਤੇ ਗੁਰੂ ਸਾਹਿਬ ਦੀ ਹਿਸਟਰੀ ਨੂੰ ਜਾਣਨ ਆ ਚਾਰ ਮੁੱਦੇ ਮੈਂ ਰੱਖੇ ਹੈ ਉਹਨਾਂ ਦੇ ਅੱਗੇ ਜਿਹੜੇ ਉਹਨਾਂ ਨੂੰ ਬਹੁਤ ਕੀ ਇਹ ਬਹੁਤ ਸਹੀ ਲੱਗੇ ਐਂਡ ਉਹਨਾਂ ਨੇ ਨਾਲ ਦੀ ਨਾਲ ਆਰਡਰ ਕਰਤਾ ਆਪਣੇ ਸਾਰੇ ਬੰਦਿਆਂ ਨੂੰ ਬੁਲਾ ਕੇ ਮੈਂ ਉਹਨਾਂ ਨੂੰ ਸਾਰੀਆਂ ਰਿਪੋਰਟਸ ਦੇ ਚੁੱਕੀ ਹਾਂ ਹਾਈ ਕੋਰਟ ਦੀ ਜਸਟਿਸ ਕੁਲਦੀਪ ਸਿੰਘ ਦੀ ਚੰਦਰਸ਼ੇਖਰ ਜੀ ਦੀ ਬਣਾਈ ਹੋਈ ਰਿਪੋਰਟਸ ਸਾਰੀਆਂ ਮੈਂ ਸਬਮਿਟ ਕਰਤੀਆਂ ਤਾਂ ਕਿ ਇਹ ਨਾ ਹੋਏ ਕਿ ਉਹਨਾਂ ਨੂੰ ਟਾਈਮ ਲੱਗੇ ਉਹਨਾਂ ਨੇ ਨਾਲ ਦੀ ਨਾਲ ਆਪਣੇ ਦੇ ਐਡੀਸੀ ਤੇ ਆਪਣੇ ਸਟਾਫ ਨੂੰ ਆਰਡਰ ਕਰਤਾ ਇਮੀਡੀਏਟਲੀ ਲੁੱਕ ਇਨਟੂ ਦਿਸ ਮੈਟਰ ਬਿਕੋਜ਼ ਵੀ ਆਰ ਗੋਇੰਗ ਟੂ ਦ ਸੁਪਰੀਮ ਕੋਰਟ ਐਂਡ ਸੂਰੇਖਾਨ ਜੀ ਨੇ ਸਾਨੂੰ ਟਾਈਮ ਦਿੱਤਾ ਹੈ ਐਂਡ ਹੀ ਇਸ ਗੋਇੰਗ ਟੂ ਫਾਈਟ ਦ ਕੇਸ ਔਨ ਅਸ ਵੀ ਵਿਲ ਨਾਟ ਗਿਵ ਦਿਸ ਲੈਂਡ ਟੂ ਲੈਂਡ ਸ਼ਾਰਕਸ ਬੜਾ ਮੁਲਾਕਾਤੀ ਜਿਹੜੀ ਜ਼ਮੀਨ ਹੈ ਉਸ ਨੂੰ ਲੈ ਕੇ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਕੇਸ ਫਾਈਲ ਕਰਨ ਜਾ ਰਹੇ ਜੀ ਜਿਹੜੀ ਸਾਰੀ ਸ਼ਿਮਾਲਿਕ ਰੇਂਜ ਹੈ ਜਿੱਥੇ ਮੈਂ ਨਾਮ ਨਹੀਂ ਲੈਣਾ ਵੱਡੇ ਵੱਡੇ ਤੁਹਾਡੀਆਂ ਤੋਪਾਂ ਦੇ ਹਰ ਸਰਕਾਰ ਦੀਆਂ ਤੋਪਾਂ ਦੇ ਵੱਡੇ ਵੱਡੇ ਲੋਕਾਂ ਦੇ ਵੀ ਵੀ ਆਈ ਪੀਜ਼ ਦੀਆਂ ਦੱਬੀਆਂ ਹੋਈਆਂ ਜ਼ਮੀਨਾਂ ਨੇ ਉਹ ਉਹ ਹਜੇ ਤੱਕ ਲੈਂਡ ਲੈਂਡ ਐਕ acquisition ਐਕਟ ਦੇ ਅੰਦਰ ਤੁਸੀਂ ਨਹੀਂ ਐਕਵਾਇਰ ਕਰ ਸਕਦੇ ਤੁਹਾਨੂੰ ਕਿਸੇ ਨੇ ਪਰਮਿਸ਼ਨ ਨਹੀਂ ਦਿੱਤੀ ਮੈਮ ਮੈਂ ਅਮੀਨ ਜੀ ਤੁਸੀਂ ਗੱਲ ਕਰ ਰਹੇ ਹੋ ਵੱਡੇ ਹੋਟਲ ਨਾਮੀ ਹੋਟਲ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦਾ ਫਾਰਮ ਹਾਊਸ ਹੈ ਕਈ ਛੱਡੇ ਹੋਏ ਫਾਰਮ ਹਾਊਸ ਉਸੇ ਜ਼ਮੀਨ ਦੇ ਉੱਪਰ ਬਣੇ ਯੈਸ ਯੈਸ ਉਸੇ ਦੀ ਤੁਸੀਂ ਗੱਲ ਕਰ ਰਹੇ ਹੋ ਉਸੇ ਦੀ ਗੱਲ ਪਰ ਇਸ ਜ਼ਮੀਨ ਨੂੰ ਲੈ ਕੇ ਇਸ ਹੋਟਲ ਨੂੰ ਲੈ ਕੇ ਹੁਕਮਤਮਾਨ ਸਰਕਾਰ ਵੀ ਕਈ ਵਾਰ ਕਹਿ ਚੁੱਕੀ ਹੈ ਕਿ ਅਸੀਂ ਇਕੱਠੇ ਕਰ ਰਹੇ ਆ ਕਿ ਗੇਰਾਂਗੇ ਰੋਡ ਅਰੇ ਉਹ ਤਾਂ ਰੈਗੂਲਰਾਈਜ਼ ਕਰਤੀ ਗੇਰਾਂਗੇ ਕੀ ਤੁਸੀਂ ਤਾਂ ਫਾਈਲਾਂ ਕੱਢਦੇ ਹੋ ਭਗਵਾਨ ਮਾਨ ਸਰਕਾਰ ਕੀ ਕੱਢਦੀ ਐ ਤੂੰ ਚੋਰ ਐ ਤੇਰੀ ਫਾਈਲ ਕੱਢ ਲਈ ਹੈ ਤੇਰੀ ਫਾਈਲ ਕੱਢ ਕੇ ਮੈਂ ਰੱਖ ਲਈ ਤੂੰ ਮੇਰੇ ਹਿਸਾਬ ਨਾਲ ਚੱਲ ਤੂੰ ਮੇਰੇ ਵਰੀ ਕੁਝ ਬੋਲ ਨਾ ਗਰਦਨ ਮੜੋੜ ਕੇ ਬੰਦੇ ਨੂੰ ਫਾਈਲ ਦਿਖਾ ਦਿੰਦੇ ਹਾਂ ਉੱਤੇ ਫਿਰ ਫਾਈਲ نیچے ਅਰੇ ਹਿੰਮਤ ਐ ਤਾਂ ਕਰਨਦਰ ਹਿੰਮਤ ਐ ਤਾਂ ਚੋਰਾ ਨੂੰ ਅੰਦਰ ਕਰਕੇ ਦਿਖਾ ਬੜੀ ਵੱਡੀਆਂ ਗੱਲਾਂ ਕਰਦਾ ਸੀ ਜਿਹੜੀਆਂ ਫਾਈਲਾਂ ਨੇ ਖੋਲ ਕਰ ਉਹਨਾਂ ਤੇ ਐਕਸ਼ਨ ਦਾ ਲਏ ਜੋ ਮਰਜ਼ੀ ਹੋਵੇ ਮੈਂ ਕਹਿੰਨੀ ਕਿਸੇ ਦੀ ਹੋਵੇ ਅੱਜ ਦੀ ਮੁਲਾਕਾਤ ਤੋਂ ਬਾਅਦ ਮੰਨਿਆ ਜਾ ਕਿ ਨੌਜੋਤ ਤੋਂ ਸਿੱਧੂ ਰਾਜਨੀਤਿਕ ਮੋਰਚੇ ਸક્રિય ਹੋਣ ਜਾ ਰਹੇ ਨੇ ਮੈਂ ਆਲਰੇਡੀ ਹੋ ਚੁੱਕੀ ਹਾਂ ਮੈਂ ਪੰਜਾਬ ਯੂਨੀਵਰਸਿਟੀ ਦਾ ਮੁੱਢਿਆ ਚੱਕਾ ਮੈਂ ਦੇਖੋ ਮੈਂ ਐਂਡ ਤੱਕ ਸਿਲਾ ਲਾਨੀ ਹਾਂ ਮੈਂ ਰਸਤੇ 'ਚ ਨਹੀਂ ਰੁਕਦੀ ਮੈਂ ਡਰਾਮਾ ਨਹੀਂ ਮੈਨੂੰ ਕਰਨਾ ਆਉਂਦਾ ਜਿਵੇਂ ਗਈ ਮੈਂ ਅਮਿਤ ਸ਼ਾ ਮੋਦੀ ਜੀ ਨੂੰ ਅਪੀਲ ਕੀਤੀ ਨਹੀਂ ਐਂਡ ਮੈਂ ਹਫਤੇ ਦੇ ਅੰਦਰ ਅੰਦਰ ਬੱਚਿਆਂ ਨੂੰ ਉਠਾਇਆ ਚਿੱਠੀ ਸਭ ਤੋਂ ਪਹਿਲਾਂ ਮੈਨੂੰ ਮਿਲੀ ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਮਿਲੀ ਪਰ ਜੋ ਉਹਨਾਂ ਨੇ ਕਿਹਾ ਉਹਨਾਂ ਦੀ ਗੱਲ ਮੰਨੀ ਗਈ ਉਹਨਾਂ ਨੇ ਕ੍ਰੈਕਰਸ ਚਲਾਏ ਐਂਡ ਮੈਂ ਆਪਣੇ ਸੈਂਟੀਮੈਂਟਸ ਰੱਖੇ ਪਰ ਮੈਨੂੰ ਅਮਿਤ ਚਾਹ ਜੀ ਨੇ ਫਿਰ ਬੁਲਾਇਆ ਮੈਨੂੰ ਰਾਹੁਲ ਗਾਂਧੀ ਜੀ ਨੇ ਵੀ ਬੁਲਾਇਆ ਮੈਨੂੰ ਪ੍ਰਿੰਕਾ ਜੀ ਨੇ ਵੀ ਬੁਲਾਇਆ ਸਿੱਧੂ ਜੀ ਨੂੰ ਵੀ ਹੋ ਰਿਹਾ ਜੀ ਰਾਜਨੀਤੀ ਲਾਈਨ ਸਿੱਧੂ ਜੀ ਨੂੰ ਸਿੱਧੂ ਜੀ ਨੂੰ ਪੁੱਛਣਾ ਪਏਗਾ ਸਿੱਧੂ ਜੀ ਹਜੇ ਆਪਣੇ ਮੂਡ 'ਚ ਨਹੀਂ ਕਿਉਂਕਿ ਬਹੁਤ ਵਾਰ ਸਰਕਾਰਾਂ ਬਣਾ ਚੁੱਕੇ ਪਰ ਜਦੋਂ ਐ ਲੱਗਦਾ ਹੈ ਕਿ ਹੁਣ ਜਿਹੜੇ ਸਟੇਜ ਤੋਂ ਉਹ ਬੋਲਦੇ ਆ ਅਸੀਂ ਆ ਕੇ ਇਹ ਕਰਾਂਗੇ ਤੇ ਜਦੋਂ ਉਹ ਹੁੰਦਾ ਨਹੀਂ ਉਹਨਾਂ ਨੂੰ ਲੱਗਦਾ ਹੈ ਕਿ ਮੈਂ ਪਾਪ ਦਾ ਭਾਗੀਦਾਰੀ ਬਣ ਰਿਹਾ ਹਾਂ ਉਹ ਬੰਦਾ ਉਦੋਂ ਹੀ ਆਊਗਾ ਜਦੋਂ ਉਹਨੂੰ ਕੋਈ ਵੀ ਬੰਦਾ ਜ਼ਿੰਮੇਵਾਰੀ ਦੇ ਦੇਗਾ ਕਿ ਆ ਚੱਕ ਜ਼ਿੰਮੇਵਾਰੀ ਪੰਜਾਬ ਸੁਧਾਰ ਅਸੀਂ ਤੇਰੇ ਨਾਲ ਤੁਹਾਨੂੰ ਵੀ ਵਿਵਸਥਾ ਤੇ ਮਸਲੇ ਤੇ ਤੁਸੀਂ ਹੋਮ ਮਿਨਿਸਟਰ ਦੇ ਨਾਲ ਮਿਲਣ ਜਾ ਰਹੇ ਹੋ ਜਾਂ ਸੀਐਮ ਦੇ ਨਾਲ ਮੈਂ ਪੀਐਮ ਨਾਲ ਲਿਖੀ ਸੀ ਉਹਨਾਂ ਨੇ ਮਾਰਕ ਕਰਤੀ ਹੋਮ ਮਿਨਿਸਟਰ ਅੰਮ੍ਰਿਤ ਸ਼ਾਹੀ ਮੇਰੀ ਆਗੀ ਆਲਰੇਡੀ ਰਿਪਲਾਈ ਆ ਗਿਆ ਹੈ ਵੈਰੀ ਸੂਨ ਮੈਨੂੰ ਉਹ ਬੁਲਾਣਗੇ ਪਾਰਟੀ ਬਦਲ ਤੱਕ ਕਿ ਸਾਡੇ ਨੂੰ ਨਾ ਆਉਣ ਵਾਲੇ ਜਨਾ ਦੇ ਵਿੱਚ ਅਸੀਂ ਕਦੇ ਲਾਈਵ 'ਚ ਨਾ ਅਸੀਂ ਪੋਲੀਟਿਸ਼ੀਅਨ ਆ ਨਾ ਅਸੀਂ ਕੀ ਸੀ ਸੋਚਦੇ ਆ ਸਾਡਾ ਕੋਈ ਮੰਚਾ ਨਹੀਂ ਹੈ ਸਾਡਾ ਮੰਚਾ ਪੰਜਾਬ ਤੇ ਪੰਜਾਬੀ ਆ ਤੇ ਅਸੀਂ ਉਹਦੇ ਤੇ ਬੋਲਦੇ ਆ ਨਵਜੋਤ ਸਿੱਧੂ ਪਰਿਵਾਰ ਸਿੱਧੂ ਫਾਉਂਡੇਸ਼ਨ ਖੋਲ ਕੇ ਵੀ ਪੰਜਾਬ ਦਾ ਭਲਾ ਕਰ ਲੇਗਾ ਪਰ ਸਾਡੇ ਕੋਲ 500 ਕਰੋੜ ਨਹੀਂ ਹੈ ਵੀ ਜਿਹੜੇ ਅਸੀਂ 5-6 ਕਰੋੜ ਦੇ ਕੇ ਸੀਐਮ ਦੀ ਕੁਰਸੀ ਤੇ ਬੈਠੀ ਹੈ ਅਸੀਂ ਉਹਦੀ ਮਾਰ ਖਾਂਦੇ ਆ ਤੇ ਖਾਲੇ ਰਵਾਂਗੇ ਪਰ ਸਾਨੂੰ ਕੋਈ ਫਰਕ ਨਹੀਂ ਪੈਂਦਾ ਬਹੁਤ ਬਹੁਤ ਧੰਨਵਾਦ